Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Punjab 'ਚ ਲਗਾਤਾਰ ਵਿਰੋਧੀ ਆਮ ਆਦਮੀ ਪਾਰਟੀ ਭਗਵੰਤ ਸਰਕਾਰ ਨੂੰ ਘੇਰ ਰਹੇ ਨੇ। ਆਏ ਦਿਨ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਉਹ ਭਗਵੰਤ ਸਰਕਾਰ ਤੇ ਹਮਲਾਵਰ ਹੋਏ ਪਏ ਨੇ ਤੇ ਹੁਣ ਇਸ ਨੂੰ ਲਈ ਸੁਖਬੀਰ ਸਿੰਘ ਬਾਦਲ ਨੇ ਪੋਸਟ ਕਰ ਭਗਵੰਤ ਮਾਨ ਦੇ ਖਿਲਾਫ ਲਿਖਿਆ, ਇਤਿਹਾਸ ਦੀਆਂ ਕਿਤਾਬਾਂ ਵਿੱਚ ਪੜ੍ਹਿਆ ਸੀ, ਕਦੇ ਲਾਹੌਰ ਵਾਲੇ ਪਾਸਿਓਂ ਆ ਕੇ ਮੁਗਲ ਤਾੜਵੀ ਪੰਜਾਬ ਨੂੰ ਲੁੱਟਿਆ ਕਰਦੇ ਸਨ। ਹੁਣ ਦਿੱਲੀ ਵਾਲੇ ਤਾੜਵੀ ਪੰਜਾਬ ਨੂੰ ਲੁੱਟਣ ਆ ਗਏ ਹਨ। ਕੌਣ? ਪੰਜਾਬ ਦੇ ਸੁਪਰ ਸੀਐਮ ਕੇਜਰੀਵਾਲ, ਪੰਜਾਬ ਦਾ incharge Manish Sisodia, co incharge Satyendar Jain, chief adviser Bibhav Kumar. ਚਾਰਾਂ ਦੀ ਕੁਆਲੀਫਿਕੇਸ਼ਨ ਜੇਲ੍ਹ ਯਾਤਰਾ, ਮੁਜਰਿਮ, ਕਈ ਕੇਸਾਂ ਵਿੱਚ ਲੋੜੀਂਦੇ ਤੇ ਜ਼ਮਾਨਤ ਤੇ ਬਾਹਰ। ਦਿੱਲੀ ਦੇ ਲੋਕਾਂ ਨੇ ਚਲਾ ਕੇ ਪੁੱਜੇ ਮਾਰੇ, ਪਰ ਮਹਾਨ ਇਨਕਲਾਬੀ ਭਗਵੰਤ ਮਾਨ ਨੇ ਪੂੰਜੀਓਂ ਚੁੱਕ ਕੇ ਪੰਜਾਬ ਦੇ ਸਿਰ ਉੱਤੇ ਬਿਠਾ ਦਿੱਤੇ। ਇੱਥੇ ਹੀ ਬਸ ਨਹੀਂ, ਰਾਜ ਸਭਾ ਦੀਆਂ ਸੀਟਾਂ ਪੰਜਾਬ ਦੀਆਂ, ਪਰ ਮੈਂਬਰ ਕੋਈ ਦੇ ਦਿੱਲੀਓਂ ਤੇ ਕੋਈ ਛੱਤੀਸਗੜ੍ਹ ਤੋਂ। ਪੰਜਾਬ ਤੀਰਥ ਯਾਤਰਾ ਕਰਵਾਉਣੀ ਪੰਜਾਬੀਆਂ ਨੂੰ, ਪਰ ਤੀਰਥ ਤੈਅ ਕਰਨ ਲਈ ਮਹਿਕਮੇ ਦਾ ਮੁਖੀ ਫਿਰ ਦਿੱਲੀਓਂ। ਲੋਕ ਪੰਜਾਬ ਦੇ, ਪਰ ਲੋਕ ਸੰਪਰਕ ਮਹਿਕਮਾ ਦਿੱਲੀ ਵਾਲਿਆਂ ਕੋਲ। ਧਰਤੀ ਪੰਜਾਬ ਦੀ, ਪਰ ਰੀਅਲ ਅਸਟੇਟ ਮਹਿਕਮੇ ਦਾ ਆਗੂ ਗੈਰ ਪੰਜਾਬੀ। ਹੋਰ ਤਾਂ ਹੋਰ ਮੰਤਰੀ ਪੰਜਾਬ ਦੇ, ਪਰ ਉਹਨਾਂ ਦੇ ਰਿਮੋਟ ਦੱਬਣ ਲਈ ਉਹਨਾਂ ਉੱਤੇ ਦਿੱਲੀ ਦੇ ਦੋ ਦੋ ਪ੍ਰਾਈਵੇਟ ਬੰਦੇ। ਪੰਜ ਸੌ ਸਾਲ ਦੇ ਇਤਿਹਾਸ ਵਿੱਚ ਕਦੇ ਪੰਜਾਬ ਦਿੱਲੀ ਦੇ ਇੰਜ ਥੱਲੇ ਨਹੀਂ ਲੱਗਾ ਜਿਵੇਂ ਅੱਜ ਭਗਵੰਤ ਮਾਨ ਨੇ ਲਾ ਦਿੱਤਾ। ਪੰਜਾਬ ਦੇ ਵਿਧਾਇਕ ਜ਼ੀਰੋ, ਸਾਰੀ ਬਿਊਰੋਕ੍ਰੇਸੀ ਜ਼ੀਰੋ, ਪੁਲਿਸ ਪ੍ਰਸ਼ਾਸਨ ਜ਼ੀਰੋ, ਪੰਜਾਬ ਦੀ ਅਣਖ ਜ਼ੀਰੋ, ਮਾਣ ਜ਼ੀਰੋ, ਇਤਿਹਾਸ ਜ਼ੀਰੋ, ਵੋਟਾਂ ਪਾਉਣ ਵਾਲੇ ਲੋਕ ਜ਼ੀਰੋ। ਹੀਰੋ ਕੌਣ? ਦਿੱਲੀਓਂ ਆਏ ਲੁਟੇਰੇ। ਮਾਨ ਸਾਹਿਬ, ਸਿਆਣੇ ਕਹਿੰਦੇ ਨੇ ਪੱਗ ਵੇਚ ਕੇ ਘਿਓ ਨਹੀਂ ਖਾਈਦਾ। ਤੁਸੀਂ ਤਾਂ ਪਤਾ ਨਹੀਂ ਕੀ ਖਾਣ ਪੀਣ ਲਈ ਪੂਰਾ ਪੰਜਾਬ ਹੀ ਵੇਚਣ ਤੇ ਉਤਰ ਆਏ ਹੋ। ਮੰਨਿਆ ਤੁਹਾਡੀ ਕੋਈ ਗੁੰਜੀ ਨਾ ਸਹਿ ਦਿੱਲੀ ਵਾਲਿਆਂ ਕੋਲ, ਜੋ ਇੰਨਾ ਜ਼ਲੀਲ ਹੋ ਕੇ ਵੀ ਕੁਰਸੀ ਨੂੰ ਚਿੰਬੜੇ ਹੋਏ ਹੋ, ਪਰ ਪੰਜਾਬ ਨੂੰ ਤਾਂ ਜ਼ਲੀਲ ਨਾ ਕਰੋ। ਕਹਿੰਦੇ ਹੋ ਖੁਦ ਨੂੰ ਪੰਜਾਬ ਦਾ ਪੁੱਤਰ, ਪਰ ਕੰਮ ਸਾਰੇ ਕਪੂਤਰਾਂ ਵਾਲੇ। ਕੁਝ ਤਾਂ ਸ਼ਰਮ ਕਰੋ। ਸ਼ੇਮ ਭਗਵੰਤ ਮਾਨ, ਸ਼ੇਮ। ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਪੋਸਟ ਕਰ ਸਿੱਧਾ ਸਿੱਧਾ ਭਗਵੰਤ ਮਾਨ ਤੇ ਵੱਡੇ ਸਵਾਲ ਚੱਕੇ ਗਏ ਨੇ ਤੇ ਉਹਨਾਂ ਨੂੰ ਘੇਰਿਆ ਗਿਆ ਹੈ ਤੇ ਸਾਫ਼ ਤੌਰ ਤੇ ਭਗਵੰਤ ਮਾਨ ਦੀ ਸਰਕਾਰ ਦੀ ਨਿੰਦਾ ਕਰਦੇ ਦਿਖ ਰਹੇ ਨੇ ਸੁਖਬੀਰ ਸਿੰਘ ਬਾਦਲ। ਦੱਸ ਦਈਏ ਕਿ ਆਏ ਦਿਨ ਪੰਜਾਬ 'ਚ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਵਿਰੋਧੀ ਪੰਜਾਬ ਸਰਕਾਰ ਤੇ ਹਮਲਾਵਰ ਹੋਏ ਹੋਏ ਨੇ। ਕਿਸਾਨਾਂ ਦਾ ਮੁੱਦੇ ਨੂੰ ਵੀ ਲੈ ਕੇ, ਕਿਸਾਨਾਂ ਤੇ ਹੋਏ ਹਮਲੇ ਨੂੰ ਵੀ ਲੈ ਕੇ ਵਿਰੋਧੀ ਭਗਵੰਤ ਮਾਨ ਦੇ ਖਿਲਾਫ ਖੜ੍ਹ ਗਏ, ਭਗਵੰਤ ਸਰਕਾਰ ਦੇ ਖਿਲਾਫ ਖੜ੍ਹ ਗਏ ਤੇ ਵੱਡੇ ਸਵਾਲ ਚੁੱਕੇ ਤੇ ਸਾਫ਼ ਤੌਰ ਤੇ ਕਿਹਾ ਕਿ ਭਗਵੰਤ ਮਾਨ ਨੇ ਕਿਸਾਨਾਂ ਦੇ ਪਿੱਠ 'ਚ ਛੁਰਾ ਖੋਪਿਆ। ਤੇ ਹੁਣ ਸੁਖਬੀਰ ਸਿੰਘ ਬਾਦਲ ਵੱਲੋਂ ਕੇਜਰੀਵਾਲ ਦੇ ਪੰਜਾਬ ਆਉਣ ਤੇ ਮਨੀਸ਼ ਸਿਸੋਦੀਆ ਦੇ ਤੇ ਸਤੇਂਦਰ ਜੈਨ ਨੂੰ ਲੈ ਵੀ ਵੱਡੇ ਸਵਾਲ ਚੁੱਕੇ ਨੇ ਤੇ ਵੱਡੀ ਗੱਲਾਂ ਆਖੀ ਗਈਆਂ ਨੇ ਤੇ ਸਿੱਧਾ ਸਿੱਧਾ ਤੌਰ ਤੇ ਭਗਵੰਤ ਮਾਨ ਦੀ ਭਗਵੰਤ ਸਰਕਾਰ ਦੀ ਨਿੰਦਾ ਕੀਤੀ ਹੈ ਤੇ ਬੇਇੱਜ਼ਤੀ ਕਰਕੇ ਸਿੱਧਾ ਤੌਰ ਤੇ ਕਿਹਾ ਹੈ ਕਿ ਪੰਜਾਬ ਨੂੰ ਭਗਵੰਤ ਮਾਨ ਨੇ ਖਰਾਬ ਕਰ ਦਿੱਤਾ ਹੈ, ਪੰਜਾਬ ਨੂੰ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਚਲਾ ਰਹੇ ਨੇ। ਇਹ ਸਿੱਧਾ ਸਿੱਧਾ ਸੁਖਬੀਰ ਸਿੰਘ ਬਾਦਲ ਨੇ ਭਗਵੰਤ ਮਾਨ ਤੇ ਹਮਲਾ ਬੋਲਿਆ ਹੈ ਤੇ ਸਿੱਧਾ ਤੌਰ ਤੇ ਭਗਵੰਤ ਸਰਕਾਰ ਨੂੰ ਘੇਰਦਿਆਂ ਹੋਇਆ ਵੱਡੇ ਸਵਾਲ ਖੜੇ ਕੀਤੇ ਨੇ ਤੇ ਵੱਡੇ ਇਲਜ਼ਾਮ ਲਗਾ ਕੇ ਸੁਖਬੀਰ ਸਿੰਘ ਬਾਦਲ ਨੇ ਭਗਵੰਤ ਮਾਨ ਨੂੰ ਘੇਰ ਲਿਆ ਹੈ। ਦੱਸ ਦਈਏ ਕਿ ਵਿਪਾਸਨਾ ਸਾਹਿਬ ਕੇਜਰੀਵਾਲ ਪੰਜਾਬ ਦੇ ਦੌਰੇ ਤੇ ਸੀਗੇ ਤੇ ਪੰਜਾਬ 'ਚ ਸੀਗੇ। ਉਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਵੀ ਪੰਜਾਬ 'ਚ ਕਾਫੀ ਟਾਈਮ ਰਹੇ ਤੇ ਉਸ ਨੂੰ ਲੈ ਕੇ ਵੀ ਵਿਰੋਧੀਆਂ ਨੇ ਵੱਡੇ ਸਵਾਲ ਚੁੱਕੇ ਸੀ ਤੇ ਉਸ ਤੋਂ ਬਾਅਦ ਕਾਫੀ ਵੱਡੇ ਕਿਆਸ ਲਗਾਏ ਜਾ ਰਹੇ ਸੀ ਤੇ ਲਗਾਤਾਰ ਭਗਵੰਤ ਸਰਕਾਰ ਨੂੰ, ਕੇਜਰੀਵਾਲ ਨੂੰ ਘੇਰਿਆ ਜਾ ਰਿਹਾ ਸੀਗਾ। ਤੇ ਹੁਣ ਸੁਖਬੀਰ ਸਿੰਘ ਬਾਦਲ ਨੇ ਪੋਸਟ ਕਰ ਭਗਵੰਤ ਮਾਨ ਨੂੰ ਫਿਰ ਤੋਂ ਘੇਰ ਲਿਆ ਤੇ ਵੱਡੇ ਸਵਾਲ ਖੜੇ ਕੀਤੇ ਨੇ ਤੇ ਕਾਫੀ ਨਿੰਦਾ ਕੀਤੀ ਹੈ ਭਗਵੰਤ ਸਰਕਾਰ ਦੀ ਤੇ ਸਾਫ਼ ਤੌਰ ਤੇ ਇਹ ਕਿਹਾ ਹੈ ਕਿ ਪੰਜਾਬ ਦੀ ਸਰਕਾਰ ਭਗਵੰਤ ਮਾਨ ਨਹੀਂ, ਕੇਜਰੀਵਾਲ ਚਲਾ ਰਹੇ ਨੇ ਤੇ ਪੰਜਾਬ ਨੂੰ ਭਗਵੰਤ ਮਾਨ ਨੇ ਦਿੱਲੀ ਦੇ ਥੱਲੇ ਲਾ ਦਿੱਤਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.